ਮੇਰੀ ਮਾਂ ਵੀ ਨੌਜਵਾਨ ਸੀਗੀ ਤੇ ਮੈਂ 3 ਕੁ ਸਾਲ ਦਾ ਸੀ। ਜਦੋਂ ਉਹਨਾਂ ਬੱਚਿਆਂ ਨੂੰ ਦੇਖਦਾ, ਉਹ ਸੇਮ ਚੀਜ਼ਾਂ ਦਿਮਾਗ 'ਚ ਮੇਰੇ ਘੁੰਮਦੀਆਂ ਨੇ।
ਰਾਜਵੀਰ ਦੇ ਬੱਚੇ ਵੀ ਲਗਾਤਾਰ ਹਸਪੀਟਲ ਆਉਂਦੇ ਰਹੇ।
ਹਾਂਜੀ, ਉਹਨਾਂ ਦੀ ਬੇਟੀ ਪੰਪਲੇਟ ਲਿਖ ਕੇ ਹੱਥ ਨਾਲ ਲੈ ਕੇ ਆਉਂਦੀ ਸੀ, ਪਾਪਾ ਤੁਸੀਂ ਉੱਠਦੇ ਕਿਉਂ ਨਹੀਂ, ਪਾਪਾ ਤੁਸੀਂ ਚੀਟਰ ਹੋ, ਤੁਸੀਂ ਪ੍ਰੋਮਿਸ ਕਰਕੇ ਗਏ ਸੀ।
ਹੂੰ ਹੂੰ
ਜਦੋਂ ਡਾਕਟਰ ਇਲਾਜ ਕਰਦੇ ਸੀ, ਡਾਕਟਰ ਵੀ ਰੋ ਪੈਂਦੇ ਸੀ ਕਈ ਵਾਰ ਵੀ ਯਾਰ ਕਿੱਦਾਂ ਇਸ ਬੱਚੀ ਨੂੰ ਆਪਾਂ ਕੀ ਜਵਾਬ ਦਈਏ।
11 ਦਿਨ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜਨ ਤੋਂ ਬਾਅਦ Rajvir Jawnda ਕੱਲ੍ਹ ਇਸ ਦੁਨੀਆ ਤੋਂ ਰੁਖਸਤ ਹੋ ਗਿਆ, ਪਰ ਉਸ ਦੀਆਂ ਯਾਦਾਂ ਹਜੇ ਵੀ ਉਸ ਦੇ ਚਾਹਣ ਵਾਲਿਆਂ ਦੇ ਦਿਲਾਂ ਦੇ ਵਿੱਚ ਲਗਾਤਾਰ ਵਸਦੀਆਂ ਹੋਈਆਂ ਨਜ਼ਰ ਆ ਰਹੀਆਂ। Reshan Anmol ਲਗਾਤਾਰ ਸਾਡੇ ਨਾਲ ਮੌਜੂਦ ਨੇ। ਲਗਾਤਾਰ ਤੁਸੀਂ ਫੋਰਟਿਸ ਦੇ ਵਿੱਚ ਵੀ ਰੋਜ਼ ਜਾਂਦੇ ਰਹੇ, ਅੱਜ ਕੱਲ੍ਹ ਤੋਂ ਘਰ ਵੀ ਪਹੁੰਚੇ ਹੋ, ਕਿਸ ਤਰ੍ਹਾਂ ਦੀ ਯਾਦ ਹੈ? ਲਗਾਤਾਰ ਅਰਦਾਸਾਂ ਵੀ ਹੋਈਆਂ ਪਰ ਅਰਦਾਸਾਂ ਕਬੂਲ ਨਹੀਂ ਹੋਈਆਂ।
ਅਜੇ ਸਮਝ ਨਹੀਂ ਆ ਰਿਹਾ ਕਿ ਉਹਦੇ ਪਰਿਵਾਰ ਨੂੰ, ਫੈਮਿਲੀ ਨੂੰ, ਬੱਚਿਆਂ ਨੂੰ, ਮਾਤਾ ਜੀ ਨੂੰ ਕਿਹੜੇ ਲਫ਼ਜ਼ਾਂ 'ਚ ਆਪਾਂ ਹੌਸਲਾ ਦਈਏ। ਪਰ ਉਹ ਜਾਂਦਾ ਜਾਂਦਾ ਵੀ ਨਾ ਸਾਰੇ ਪੰਜਾਬ ਨੂੰ ਇੱਕ ਕਰ ਗਿਆ ਬਾਈ। ਕਿਹੜਾ ਮੈਂ ਨਹੀਂ ਦੇਖਿਆ, ਪਤਾ ਨਹੀਂ ਕਿੱਦਾਂ ਦੇ ਕਰਮ ਲਿਖਾ ਕੇ ਲਿਆ ਸੀ। ਹਰ ਇੱਕ ਮੰਦਰ, ਮਸਜਿਦ, ਚਰਚ, ਗੁਰਦੁਆਰਿਆਂ ਦੇ ਵਿੱਚ ਉਹਦੇ ਲਈ ਅਰਦਾਸਾਂ ਹੋਈਆਂ ਨੇ। ਜਾਂਦਾ ਜਾਂਦਾ ਇੱਕ ਕਰ ਗਿਆ ਉਹ ਸਾਰੇ ਸਮਾਜ ਨੂੰ। ਤੇ ਪਤਾ ਨਹੀਂ ਕਿੱਦਾਂ ਦੇ ਕਰਮ ਲਿਖਾ ਕੇ ਲਿਆ ਸੀ। ਮੈਨੂੰ ਬੜਾ ਦੁੱਖ ਹੁੰਦਾ ਕਿ ਆਪਾਂ ਬਹੁਤ ਐਫਰਟ ਕੀਤੇ, ਮੈਂ, ਬਾਈ ਜਸ ਬਾਜਵਾ, ਕੰਵਰ ਗਰੇਵਾਲ, ਐਮਏ ਵਿਰਕ, ਕੁਲਵਿੰਦਰ ਬਿੱਲਾ, ਜਸਵੀਰਪਾਲ ਭਾਜੀ, ਸਾਰੇ ਡੇਲੀ ਦਿਨ ਰਾਤ ਉੱਥੇ ਹੁੰਦੇ ਸੀਗੇ ਹਸਪੀਟਲ।
ਅਰਦਾਸ ਹਸਪੀਟਲ ਦੇ ਅੰਦਰ
ਅਰਦਾਸ ਵੀ ਕਰਦੇ ਸੀ, ਨਾਲੇ ਜਿਹੜੇ ਸਾਡਾ ਸਰਕਲ ਹੈ, ਜਿੱਦਾਂ ਅਮਰੀਕਾ ਦੇ ਡਾਕਟਰ ਹੈ, ਇੰਗਲੈਂਡ ਦੇ, PGI ਦੇ, ਵੇਦਾਂਤਾ ਦੇ, ਸਾਰੇ ਡਾਕਟਰਾਂ ਦੇ ਟੱਚ ਵਿੱਚ ਆਪਾਂ ਸੀਗੇ ਵੀ ਕੀ ਪਤਾ ਕਿਹੜੇ ਡਾਕਟਰ ਦੀ ਕਿਹੜੀ ਸਲਾਹ ਕੰਮ ਕਰ ਜੇ।
ਹੂੰ ਹੂੰ ਹੂੰ
ਪਰ ਕੁਝ ਕੰਮ ਨਹੀਂ ਆਇਆ, ਸਿਸਟਮ ਦੇ ਧੱਕੇ ਚੜ੍ਹ ਗਿਆ ਬਾਈ। ਅਵਾਰਾ ਪਸ਼ੂਆਂ ਕਰਕੇ ਬਹੁਤ ਹਾਦਸੇ ਸਾਡੇ ਦੇਸ਼ 'ਚ ਹੋ ਰਹੇ ਆ ਤੇ ਸਾਨੂੰ ਸਾਰਿਆਂ ਨੂੰ ਇੱਕ ਇਨੀਸ਼ੀਏਟਿਵ ਲੈਣਾ ਪੈਣਾ ਹੈ ਜੀ।
ਹੂੰ ਇਸ ਨੂੰ ਜਿਹੜਾ ਵਾ ਦੂਰ ਕਰਨਾ ਚਾਹੀਦਾ ਤਾਂ ਕਿ ਕਿਸੇ ਹੋਰ ਮਾਂ ਦਾ ਪੁੱਤ ਜਿਹੜਾ ਵਾ।
ਹਾਂਜੀ, ਇਹ ਤਾਂ ਫੇਮਸ ਸੀਗਾ, ਇਸ ਕਰਕੇ ਹੈ ਨਾ ਹਾਈਲਾਈਟ ਹੋ ਗਈ ਚੀਜ਼।
ਹੂੰ
ਲੱਖਾਂ ਹੀ ਰਾਜਵੀਰ ਜਵੰਦੇ ਡੇਲੀ ਘਰ ਬਰਬਾਦ ਹੋ ਰਹੇ ਨੇ।
ਹੂੰ ਹੂੰ
ਤੇ ਇੱਕ ਕਲਾਕਾਰ ਦੇ ਨਾਲ ਨਾ 30 ਪਲੱਸ ਫੈਮਿਲੀਜ਼ ਜੁੜੀਆਂ ਹੁੰਦੀਆਂ।
ਹੂੰ
ਸਾਡੇ musician, 8-10 musician, anchor, security, sound system, ਉਹਨਾਂ ਸਾਰਿਆਂ ਦੇ ਪਰਿਵਾਰ ਹੈ, ਮਿਊਜ਼ਿਕ ਡਾਇਰੈਕਟਰ ਹੈ, ਵੀਡੀਓ ਡਾਇਰੈਕਟਰ ਹੈ, ਪੋਸਟਰ ਡਿਜ਼ਾਈਨਰ ਨੇ, ਮਤਲਬ 30-40 ਪਰਿਵਾਰ ਇਫੈਕਟ ਹੁੰਦੇ ਆ ਇੱਕ ਕਲਾਕਾਰ ਦੇ ਨਾਲ। ਇੱਕ ਤਰੀਕੇ ਨਾਲ ਇੱਕ ਰੁਜ਼ਗਾਰ, ਇੱਕ ਰੋਟੀ ਜੁੜੀ ਹੁੰਦੀ ਹੈ 30-40 ਪਰਿਵਾਰਾਂ ਦੀ, ਉਹ ਵੀ ਸਾਰੇ ਰੋ ਰਹੇ ਨੇ।
ਪਰਿਵਾਰ ਦਾ ਕੀ, ਲਗਾਤਾਰ ਤੁਸੀਂ ਮਾਤਾ ਜੀ ਨੂੰ ਅਸੀਂ ਦੇਖਦੇ ਪਏ ਹਾਂ, ਮਤਲਬ ਕਿ ਉਹਨਾਂ ਦੇ ਅੱਖਾਂ ਦੇ ਵਿੱਚੋਂ ਬਹੁਤ ਕੁਛ ਜਿਹੜਾ ਵਾ ਦਿਖ ਰਿਹਾ ਵਾ, ਪਰ ਬਿਆਨ ਨਹੀਂ ਹੋ ਰਿਹਾ।
ਭਈ ਪਹਿਲਾਂ ਤਾਂ ਮੈਂ <clears throat> ਮਾਤਾ ਨੂੰ ਮਿਲਦਾ ਵੀ ਸੀਗਾ, ਹੁਣ ਇੱਕ ਦੋ ਦਿਨ ਤੋਂ ਮੇਰਾ ਹੌਸਲਾ ਨਹੀਂ ਪਿਆ ਕਿ ਕਿੱਦਾਂ ਮਾਤਾ ਨੂੰ ਮੂੰਹ ਦਿਖਾਵਾਂ, ਮਤਲਬ ਸ਼ਬਦ ਨਹੀਂ ਹੈਗੇ ਵੀ ਕਿੱਦਾਂ ਹੌਸਲਾ ਦਈਏ ਮਾਤਾ ਨੂੰ।
ਹੂੰ ਹੂੰ ਹੂੰ
ਉਹੀ ਹੈ ਕਿ ਮੇਰੇ ਆਪਣੇ 'ਤੇ ਚੀਜ਼ਾਂ ਬੀਤੀਆਂ ਨੇ ਬਚਪਨ ਦੇ ਵਿੱਚ, ਜਦੋਂ ਮੇਰੇ ਫਾਦਰ ਸਾਹਿਬ ਐਕਸਪਾਇਰ ਹੋਏ ਆ, ਮੇਰੀ ਮਾਂ ਵੀ ਨੌਜਵਾਨ ਸੀਗੀ ਤੇ ਮੈਂ 3 ਕੁ ਸਾਲ ਦਾ ਸੀ। ਜਦੋਂ ਉਹਨਾਂ ਬੱਚਿਆਂ ਨੂੰ ਦੇਖਦਾ, ਉਹ ਸੇਮ ਚੀਜ਼ਾਂ ਦਿਮਾਗ 'ਚ ਮੇਰੇ ਘੁੰਮਦੀਆਂ ਨੇ।
ਰਾਜਵੀਰ ਦੇ ਬੱਚੇ ਵੀ ਲਗਾਤਾਰ ਹਸਪੀਟਲ ਆਉਂਦੇ ਰਹੇ।
ਹਾਂਜੀ, ਉਹਨਾਂ ਦੀ ਬੇਟੀ ਪੰਪਲੇਟ ਲਿਖ ਕੇ ਹੱਥ ਨਾਲ ਲੈ ਕੇ ਆਉਂਦੀ ਸੀ, ਪਾਪਾ ਤੁਸੀਂ ਉੱਠਦੇ ਕਿਉਂ ਨਹੀਂ, ਪਾਪਾ ਤੁਸੀਂ ਚੀਟਰ ਹੋ, ਤੁਸੀਂ ਪ੍ਰੋਮਿਸ ਕਰਕੇ ਗਏ ਸੀ। ਜਦੋਂ ਡਾਕਟਰ ਇਲਾਜ ਕਰਦੇ ਸੀ, ਡਾਕਟਰ ਵੀ ਰੋ ਪੈਂਦੇ ਸੀ ਕਈ ਵਾਰ ਵੀ ਯਾਰ ਕਿੱਦਾਂ ਇਸ ਬੱਚੀ ਨੂੰ ਆਪਾਂ ਕੀ ਜਵਾਬ ਦਈਏ। ਤਾਂ ਉਹ ਚੀਜ਼ਾਂ ਸਾਰੀਆਂ ਦਿਮਾਗ 'ਚ ਘੁੰਮਦੀਆਂ ਨੇ ਤਾਂ ਦਿਲ ਬੜਾ ਉਦਾਸ ਹੁੰਦਾ। Thank you.
ਜੀ ਬਿਲਕੁਲ, ਇਹ ਸੀਗੇ Reshan Anmol ਜਿਹੜੇ ਲਗਾਤਾਰ ਹਸਪੀਟਲ ਦੇ ਵਿੱਚ Rajvir Jawnda ਦੇ ਲਈ ਅਰਦਾਸ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਕੱਲ੍ਹ ਤੋਂ ਲਗਾਤਾਰ ਉਸਦੇ ਜੱਦੀ ਪਿੰਡ ਪਹੁੰਚ ਰਹੇ ਨੇ। ਕਹਿੰਦੇ ਨੇ ਕਿ ਸਿਸਟਮ ਦੇ ਧੱਕੇ ਚੜ੍ਹ ਗਿਆ ਸਾਡਾ ਯਾਰ, ਅਵਾਰਾ ਪਸ਼ੂਆਂ ਦੇ ਚਲਦੇ ਸਾਡਾ ਯਾਰ ਅੱਜ ਸਾਡੇ ਤੋਂ ਵਿਛੜ ਗਿਆ ਤੇ ਹਿੰਮਤ ਨਹੀਂ ਹੋ ਰਹੀ ਉਸਦੇ ਪਰਿਵਾਰ ਨੂੰ, ਉਸਦੀ ਮਾਤਾ ਨੂੰ ਜਿਹੜਾ ਵਾ ਮਿਲਣ ਦੀ। ਕੀ ਕਹੀਏ ਕਿ ਕਿਸ ਤਰ੍ਹਾਂ ਸਾਡਾ ਭਰਾ ਹਮੇਸ਼ਾ ਲਈ ਸਾਡੇ ਤੋਂ ਰੁਖਸਤ ਹੋ ਗਿਆ ਵਾ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਢੱਲ, ਲੁਧਿਆਣਾ।